ਹੁਣ ਸਰਦਾਰ ਅੰਮ੍ਰਿਤਪਾਲ ਸਿੰਘ ਉਹ ਕਹਿੰਦੇ ਅਸੀਂ ਇਲੈਕਸ਼ਨ ਲੜਨੀ ਹੈ। ਅਸੀਂ ਕਹਿੰਦੇ ਹਾਂ ਕਿ ਠੀਕ ਹੈ, ਤੁਸੀਂ ਇਲੈਕਸ਼ਨ ਲੜੋ, ਸਾਡੀ ਪਾਰਟੀ ਤੁਹਾਨੂੰ ਸਪੋਰਟ ਕਰੂਗੀ। ਪਰ ਜੇ ਸਰਕਾਰ ਨੇ ਉਹਨਾਂ ਨੂੰ ਨਾ ਲੜਨ ਦਿੱਤਾ, ਫਿਰ ਮਜਬੂਰਨ ਸਾਨੂੰ ਆਪਣਾ ਕੈਂਡੀਡੇਟ ਖੜਾ ਕਰਨਾ ਪਊ, ਕਿਉਂ ਕਰਕੇ ਬਾਦਲਾਂ ਨੇ ਆਪਣਾ ਕੈਂਡੀਡੇਟ ਖੜਾ ਕਰਤਾ ਹੈ ਤੇ ਬਾਦਲਾਂ ਨੇ ਬਲੂ ਸਟਾਰ ਕਰਾਇਆ, ਇੰਦਰਾ ਗਾਂਧੀ ਤੋਂ ਕਰਵਾਇਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਤੇ ਹੋਰ ਸਾਡੇ ਨੌਜਵਾਨ ਲੀਡਰਾਂ ਨੂੰ ਸ਼ਹੀਦ ਕਰਾਇਆ। ਤਿੰਨ ਸੌ ਅਠਾਈ ਸਰੂਪ ਮਹਾਰਾਜ ਦੇ ਐਸ ਜੀ ਪੀ ਤੇ ਹੈ। ਇਹ ਜਮਹੂਰੀਅਤ ਦਾ ਦੇਸ਼ ਹੈ, ਪਰ ਚੌਦਾਂ ਸਾਲ ਤੋਂ ਐਸ ਜੀ ਪੀ ਸੀ ਦੇ ਇਲੈਕਸ਼ਨ ਹੀ ਨਹੀਂ ਕਰਾਏ ਗਏ। ਬਰਗਾੜੀ ਦੇ ਵਿੱਚ ਸੌਦਾ ਸਾਧ ਸਰਸੇ ਵੱਲੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਇੱਜ਼ਤੀਆਂ ਕਰਵਾਈਆਂ, ਕੋਟਕਪੂਰੇ ਦੇ ਵਿੱਚ ਗੋਲੀ ਚਲਾਈ ਹੈ ਬੇਗੁਨਾਹ ਆਦਮੀਆਂ ਦੇ ਉੱਤੇ। ਇਹ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ, ਬਾਦਲ ਦਲ ਨੇ ਕਰਾਇਆ। ਤਾਂ ਮੈਂ ਕਹਿੰਦਾ ਕਿ ਫਰਜ਼ ਕਰੋ ਕਿ ਸਰਕਾਰ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਖੜਾ ਹੋਣ ਦਿੰਦੀ, ਤਾਂ ਉਸ ਦੇ ਬਦਲੇ ਸਾਡਾ ਕੈਂਡੀਡੇਟ ਪਰਚਾ ਭਰੂਗੀ ਹੈ। ਤੇ ਜੇ ਸਰ ਅੰਮ੍ਰਿਤਪਾਲ ਸਿੰਘ ਦਾ ਪਰਚਾ ਠੀਕ ਨਿਕਲ ਗਿਆ, ਫਿਰ ਅਸੀਂ ਵਿਡਰਾਅ ਵੀ ਕਰ ਦੇਵਾਂਗੇ। ਪਰ ਐ ਨਹੀਂ ਹੈ ਕਿ ਇਹ ਸਾਡੇ ਨਾਲ ਚਲਾਕੀ ਖੇਡੀ ਜਾਵੇ ਖਡੂਰ ਸਾਹਿਬ ਤੋਂ ਕਿ ਅਕਾਲੀਆਂ ਦਾ ਕੋਈ ਕੈਂਡੀਡੇਟ ਹੀ ਨਾ ਖੜਾ ਹੋਏ। ਹੁਣ ਇਹ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਨਸਟੀਟਿਊਸ਼ਨਲੀ ਸਾਨੂੰ ਇਹ ਸਾਡੇ ਦਿਲ ਨੂੰ ਲੱਗ ਰਹੀ ਹੈ ਕਿ ਕਨਸਟੀਟਿਊਸ਼ਨ ਨੂੰ ਰੱਖਿਆ ਹੀ ਨਹੀਂ ਜਾ ਸਕਦਾ ਹੈਗਾ। ਅਗਲੀ ਗੱਲ ਹੈ ਕਿ ਇੱਕ ਨਵੀਂ ਪਾਲਿਸੀ ਬਣਾਈ ਹੈ ਮੋਦੀ ਸਾਹਿਬ ਨੇ, ਪ੍ਰਾਈਮ ਮਿਨਿਸਟਰ ਨੇ, ਹੋਮ ਮਿਨਿਸਟਰ ਸ਼ਾਹ ਨੇ, ਐਕਸਟਰਨਲ ਅਫੇਅਰਸ ਮਿਨਿਸਟਰ ਜੈਸ਼ੰਕਰ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਡੋਇਲ ਨੇ, ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਇੰਡੀਆ 'ਚ ਕਰੂਗਾ, ਬੇਸ਼ੱਕ ਬਾਹਰ ਦੇ ਮੁਲਕਾਂ 'ਚ ਕਰੂਗਾ, ਉਸ ਨੂੰ ਸਾਡੇ ਇੰਟੈਲੀਜੈਂਸ ਦੇ ਦਸਤੇ ਜਾ ਕੇ ਜਾਨੋਂ ਮਾਰ ਦੇਣਗੇ, ਅਸੈਸੀਨੇਟ ਕਰ ਦੇਣਗੇ।
ਇਸ ਪਾਲਿਸੀ ਦੇ ਤਹਿਤ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੇ ਵਿੱਚ ਕਤਲ ਕੀਤਾ ਗਿਆ ਹੈ, ਰਿਪੁਦਮਨ ਸਿੰਘ ਮਲਿਕ ਨੂੰ ਕੈਨੇਡਾ ਦੇ ਵਿੱਚ ਅਸੈਸੀਨੇਟ ਕੀਤਾ ਗਿਆ ਹੈ, ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਕਤਲ ਕੀਤਾ ਗਿਆ ਹੈ ਇੰਡੀਅਨ ਇੰਟੈਲੀਜੈਂਸ ਏਜੰਸੀ ਨੇ। ਇਹ ਮੈਂ ਨਹੀਂ ਕਹਿੰਦਾ, ਇਹ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਆਪਣੀ ਪਾਰਲੀਮੈਂਟ ਜਿਹੜੀ ਆਟਵਾ ਦੇ ਵਿੱਚ ਹੈਗੀ ਹੈ, ਉਹਦੇ ਵਿੱਚ ਆਪਣੀ ਪਾਰਲੀਮੈਂਟ ਦੇ ਵਿੱਚ ਉਹ ਬਿਆਨ ਕਰ ਰਿਹਾ ਹੈ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਉੱਥੇ ਮਰਵਾਤਾ ਹੈ, ਉਹ ਵੀ ਆਜ਼ਾਦੀ ਦਾ ਘੁਲਾਟੀਆ ਸੀ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਉਹਨੂੰ ਮਰਵਾਤਾ ਹੈ, ਲਖਬੀਰ ਸਿੰਘ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਮਰਵਾਤਾ ਹੈ, ਦੀਪ ਸਿੰਘ ਸਿੱਧੂ ਨੂੰ ਸਾਡੇ ਹਰਿਆਣੇ ਦੇ ਵਿੱਚ ਮਾਰਤਾ ਹੈ, ਮੂਸੇਵਾਲੇ ਨੂੰ ਸਾਡੇ ਪੰਜਾਬ ਦੇ ਵਿੱਚ ਮਰਵਾ ਦਿੱਤਾ ਹੈ। ਇਹ ਜਿਹੜੀ ਪਾਲਿਸੀ ਹੈ, ਇਹ ਬਿਲਕੁਲ ਅਸੀਂ ਇਲੈਕਸ਼ਨ ਕਮਿਸ਼ਨ ਨੂੰ, ਸਰਦਾਰ ਮਾਨ ਸਿੰਘ ਨੇ ਸਾਰੇ ਕਾਨੂੰਨ ਪੜ੍ਹ ਕੇ ਚਿੱਠੀ ਲਿਖੀ ਹੈ ਕਿ ਇਹ ਚਾਰ ਬੰਦੇ ਜਿਨ੍ਹਾਂ ਨੇ ਇਹ ਪਾਲਿਸੀ ਬਣਾਈ ਹੈ, ਇਹ ਤਾਂ ਹੁਣ ਬਾਹਰ ਤਾਂ ਰਹਿ ਹੀ ਨਹੀਂ ਗਈ। ਜਿਹੜਾ ਪੰਨੂ ਨੂੰ ਅਮਰੀਕਾ ਦੇ ਵਿੱਚ ਕਤਲ ਕਰਨਾ ਸੀਗਾ, ਉਹਦਾ ਬੰਦਾ ਅਮਰੀਕਾ ਦੀ ਇੰਟੈਲੀਜੈਂਸ ਨੇ ਫੜ ਵੀ ਲਿਆ ਤੇ ਬਾਕੀਆਂ ਦੇ ਨਾਂ ਵੀ ਦੇਤੇ ਹੈ ਕਿ ਇਹ ਪਾਲਿਸੀ ਹੈ। ਹੁਣ ਦੇਖੋ, ਅਮਰੀਕਾ ਦੀ ਜਿਹੜੀ ਪਾਲਿਸੀ ਹੈ, ਇਹ ਬੜੇ ਪੁਰਾਣੀ ਪਾਲਿਸੀ ਹੈ ਜਿਹਨੂੰ ਕਹਿੰਦੇ ਆ ਮਨਰੋ ਡਾਕਟਰਿਨ। ਮਨਰੋ ਡਾਕਟਰਿਨ ਦੇ ਤਹਿਤ ਕੋਈ ਵੀ ਮੁਲਕ ਅਮਰੀਕਾ ਵੱਲ ਮੂੰਹ ਕਰੂਗਾ ਫੌਜ ਦਾ, ਤੇ ਅਮਰੀਕਾ ਉਹਦਾ ਬੜਾ ਵੱਡਾ ਜਵਾਬ ਦਊਗਾ। ਉੱਨੀ ਸੌ ਇਕਤਾਲੀ ਦੇ ਵਿੱਚ ਜਾਪਾਨ ਨੇ ਅਮਰੀਕਾ ਦੇ ਪਰਲ ਹਾਰਬਰ ਹਵਾਈ ਦੇ ਵਿੱਚ ਅਟੈਕ ਕਰਤਾ ਸੀਗਾ। ਅਮਰੀਕਾ ਫੌਰਨ ਸੈਕੰਡ ਵਰਲਡ ਵਾਰ ਦੇ ਵਿੱਚ ਜਾਪਾਨ ਤੇ ਹਿਟਲਰ ਤੇ ਸਾਰਿਆਂ ਦੇ ਖਿਲਾਫ ਖੜਾ ਹੋ ਗਿਆ ਸੀਗਾ। ਉਸ ਤੋਂ ਬਾਅਦ ਜਿਹੜਾ ਉਸਾਮਾ ਬਿਨ ਲੇਡਨ ਹੈ, ਉਸ ਨੇ ਨਿਊਯਾਰਕ ਟਾਵਰਸ ਤੇ ਅਮਰੀਕਾ ਦੀ ਡਿਫੈਂਸ ਮਿਨਿਸਟਰੀ, ਜਿਹਨੂੰ ਪੈਂਟਾਗਨ ਕਹਿੰਦੇ ਹੈ, ਉਹਦੇ ਉੱਤੇ ਹਵਾਈ ਜਹਾਜ਼ਾਂ ਦੇ ਅਟੈਕ ਕਰਾਤੇ ਤੇ ਅਮਰੀਕਾ ਨੇ ਸੀਰੀਅਸ ਨੋਟਿਸ ਲੈ ਕੇ ਜੋ ਕੁਝ ਕੀਤਾ, ਉਸਾਮਾ ਬਿਨ ਲੇਡਨ ਨੂੰ ਪਾਕਿਸਤਾਨ ਤੱਕ ਫੜ ਕੇ ਉਸ ਨੂੰ ਅਕਾਊਂਟੇਬਲ ਠਹਿਰਾਤਾ। ਜੇ ਮਨਰੋ ਡਾਕਟਰਿਨ ਹੈਗੀ ਹੈ ਤੇ ਫਿਰ ਜੇ ਮੋਦੀ ਨੇ, ਸ਼ਾਹ ਨੇ ਜੈ ਸ਼ੰਕਰ ਨੇ, ਡੋਇਲ ਨੇ ਇਹ ਪਾਲਿਸੀ ਦੇ ਤਹਿਤ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਤੇ ਅੰਦਰੂਨੀ ਮਾਮਲੇ ਅੰਦਰੂਨੀ ਤੌਰ ਦੇ ਉੱਤੇ ਕਤਲ ਕਰਾਇਆ ਹੈ। ਫਿਰ ਇਹਨਾਂ ਦੇ ਉੱਤੇ ਵੀ ਕੇਸ ਬਣਦਾ ਹੈਗਾ। ਇਹ ਕੇਸ ਬਣਦਾ ਹੈਗਾ Article fifty-one C of the Indian Constitution, Section one twenty-one, Section one twenty-four A, Section one fifty-three A of the Indian Penal Code, Section three two two of the National Security Act, ਜਿਹਦੇ ਬਾਰੇ ਹੁਣੇ ਵਕੀਲ ਸਾਹਿਬ ਗੱਲਾਂ ਕਰਕੇ ਗਏ ਆ, ਜਿਹਦੇ ਤਹਿਤ ਜਿਹੜੇ ਵਾਰਿਸ ਪੰਜਾਬ ਦੇ ਹੈ ਉਹਨਾਂ ਨੂੰ ਅਸਾਮ ਦੇ ਜੇਲ੍ਹ 'ਚ ਰੱਖਿਆ ਹੋਇਆ। ਫਿਰ ਇਹ ਕੇਸ ਬਣਦਾ ਹੈ unlawful activity under section two D three Unlawful Activities Prevention Act। ਅਸੀਂ ਲਿਖਿਆ ਇਲੈਕਸ਼ਨ ਕਮਿਸ਼ਨ ਨੂੰ ਕਿ ਜੇ ਇਹਨਾਂ ਨੇ ਸਾਰੇ ਕਾਨੂੰਨ ਤੋੜਤੇ ਆ ਮੋਦੀ ਸਾਹਿਬ ਤੇ ਫੋਰਨ ਮਿਨਿਸਟਰ ਨੇ ਤੇ ਡੋਇਲ ਨੇ, ਤੇ ਫਿਰ ਇਹਨਾਂ ਦੇ ਉੱਤੇ ਇਹਨਾਂ ਦਫਾ ਦੇ ਥੱਲੇ ਕੇਸ ਫੌਜਦਾਰੀ ਰਜਿਸਟਰ ਕਰੋ। ਹੁਣ ਕਾਨੂੰਨ ਸਾਰਿਆਂ ਦੇ ਲਈ ਇੱਕੋ ਹੀ ਹੈ। ਇਹਦਾ ਮੈਂ ਤੁਹਾਨੂੰ ਕਾਪੀ ਦੇ ਦਿੰਦਾ ਤੇ ਹੋਰ ਵੀ ਇੰਟਰਨੈਸ਼ਨਲ ਕਾਨੂੰਨ ਤੋੜ ਕੇ ਮੋਦੀ ਨੇ, ਸ਼ਾਹ ਨੇ, ਡੋਇਲ ਨੇ, ਜੈ ਸ਼ੰਕਰ ਨੇ ਇਹ ਸਿੱਖਾਂ ਨੂੰ ਕਤਲ ਕਰਵਾਇਆ ਬਾਹਰ ਦੇ ਮੁਲਕਾਂ 'ਚ, ਹਰਿਆਣੇ ਤੇ ਪੰਜਾਬ ਦੇ ਵਿੱਚ। ਤੇ ਤੁਹਾਡੀ ਖਿਦਮਤ ਦੇ ਵਿੱਚ ਸਿਰਫ ਜਰਨਲਿਸਟ ਨੂੰ ਦੇ ਦਿਓ, ਜਿਹੜੇ ਜਰਨਲਿਸਟ ਹੈਗੇ ਆ, ਇਹ ਤੁਸੀਂ ਪੜ੍ਹ ਲਓ। It's in black and white, ਕਾਨੂੰਨੀ ਗੱਲ ਹੈ। ਤੁਹਾਨੂੰ ਪਹਿਲਾਂ ਵੀ ਦੱਸਤਾ ਕਿ ਸੁਪਰੀਮ ਕੋਰਟ we government of India ਦੇ ਥੱਲੇ ਝੁਕੀ ਹੋਈ ਹੈ, ਹਾਈ ਕੋਰਟ ਦਾ ਤਾਂ ਕੀ ਕਹਿਣਾ ਹੈਗਾ। ਸੋ ਇਹ ਸਾਨੂੰ ਸਾਰਾ ਰੋਸ ਹੈ ਕਿ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਤੇ punjab government ਨੇ ਜਿਹੜੇ ਗਰੀਬਾਂ ਦੇ ਰਾਸ਼ਨ ਕਾਰਡ ਕਣਕ ਦੇ ਹੈ ਉਹ ਕੈਂਸਲ ਕਰ ਦਿੱਤੇ ਹੈ। ਸਰਕਾਰ ਨੇ ਕਿਹਾ ਸੀਗਾ ਮੁਲਾਜ਼ਮਾਂ ਦੇ ਉੱਤੇ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ, ਉਹ ਨਹੀਂ ਕੀਤੀ ਹੈਗੀ।
ਫਿਰ ਉਹਨਾਂ ਨੂੰ ਇੰਕਰੀਮੈਂਟ ਵੀ ਦੇਵਾਂਗੇ, ਡੀਏ ਵੀ ਦੇਵਾਂਗੇ, ਉਹ ਵੀ ਨਹੀਂ ਕੀਤਾ ਹੈਗਾ। ਫਿਰ ਹੁਣ ਸਾਡੇ ਮਸਤੂਆਣਾ ਸੰਗਰੂਰ ਦੇ ਵਿੱਚ ਇੱਕ ਮੈਡੀਕਲ ਕਾਲਜ ਸੈਂਕਸ਼ਨ ਹੋ ਗਿਆ। ਮਸਤੂਆਣਾ ਸਾਹਿਬ ਦੀ ਕਮੇਟੀ ਨੇ ਲਿਖ ਕੇ ਦਿੱਤਾ ਚੀਫ ਮਿਨਿਸਟਰ ਭਗਵੰਤ ਸਿੰਘ ਜੀ ਨੂੰ ਕਿ ਇੱਥੇ ਮੈਡੀਕਲ ਕਾਲਜ ਬਣਾ ਦਿੱਤਾ ਜਾਵੇ। ਦੋ ਵਾਰੀ ਮੈਂ ਬਤੌਰ ਮੈਂਬਰ ਪਾਰਲੀਮੈਂਟ ਚਿੱਠੀਆਂ ਲਿਖੀਆਂ, ਪਰ ਮਸਤੂਆਣੇ ਦੇ ਵਿੱਚ ਮੈਡੀਕਲ ਕਾਲਜ ਨਹੀਂ ਬਣਵਾ ਰਹੇ ਚੀਫ ਮਿਨਿਸਟਰ ਸਾਹਿਬ। ਮੇਰਾ ਕਹਿਣ ਦਾ ਮਤਲਬ ਹੈ ਕਿ ਤਰੱਕੀ ਤਾਂ ਕਿਸੇ ਵੀ ਖੇਤਰ ਦੇ ਵਿੱਚ ਪੰਜਾਬ ਦੇ ਵਿੱਚ ਹੋ ਹੀ ਨਹੀਂ ਰਹੀ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਜੀ ਜਿਹੜੇ ਤੁਹਾਡੇ ਧਿਆਨ ਦੇ ਵਿੱਚ ਲਿਆਂਦੀਆਂ, ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਹਨਾਂ ਨੂੰ ਪਬਲਿਕ ਦੇ ਧਿਆਨ ਦੇ ਵਿੱਚ ਲਿਆਉਂਗੇ। ਤੇ ਅੰਤ ਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਗੁਰਦਾਸਪੁਰ ਤੋਂ ਕੈਂਡੀਡੇਟ ਗੁਰਿੰਦਰ ਸਿੰਘ ਬਾਜਵਾ ਖੜੇ ਕਰਤੇ ਹੈ ਤੇ ਜਲੰਧਰ ਤੋਂ ਕਨਵਰ ਜਗਬੀਰ ਸਿੰਘ ਸਹੁੰਗੜਾ ਨੂੰ। ਬਾਜਵਾ ਸਾਹਿਬ, ਤੁਸੀਂ ਉੱਠ ਕੇ ਜਰਾ। ਹਾਂ,
ਸਰਦਾਰ ਗੁਰਿੰਦਰ ਸਿੰਘ ਬਾਜਵਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁ- ਬਹੁਤ ਹੀ ਪੰਥਕ ਪਰਿਵਾਰ ਦੇ ਅਹ, ਨਾਲ ਬਿਲੋਂਗ ਕਰਦੇ ਨੇ ਜੀ। ਗੁਰਿੰਦਰ ਸਿੰਘ ਬਾਜਵਾ ਉਹ ਵਿਅਕਤੀ ਨੇ ਜਿਨ੍ਹਾਂ ਦੇ ਗ੍ਰੈਂਡਫਾਦਰ ਡਿਪਟੀ ਕਮਿਸ਼ਨਰ ਸਿਆਲਕੋਟ ਸੀ। ਇਹ ਬਟਾਲੇ ਦੇ ਵਿੱਚ ਬੜੇ ਪ੍ਰੋਮਿਨੈਂਟ ਇੰਡਸਟਰੀਲਿਸਟ ਨੇ ਔਰ ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਓਪਨਿੰਗ ਹੋਈ ਹੈ, ਉਹਦੇ 'ਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਨੇ ਵੀਹ ਸਾਲ ਕੰਟੀਨਿਊਸਲੀ ਸੰਘਰਸ਼ ਕੀਤਾ ਹੈ। ਕਰਨਲ ਜਵੇਦ ਕਾਹਲੋਂ ਜਿਹੜੇ ਨੇ ਉਧਰ ਦੂਸਰੇ ਪਾਸਿਓਂ, ਲਾਹੌਰ ਵਾਲੇ ਪਾਸਿਓਂ, ਉਹਨਾਂ ਨਾਲ ਐਫਰਟਸ ਕਰਕੇ ਇਹਨਾਂ ਨੇ ਪਿਛਲੇ ਵੀਹ ਸਾਲ ਤੋਂ ਜਿਹੜਾ ਉਹ ਸਾਰਾ ਪ੍ਰੋਸੈਸ ਸੀ ਲਾਹੌਰ ਦੇ ਵਿੱਚ ਪਾਕਿਸਤਾਨ ਗਵਰਨਮੈਂਟ ਨਾਲ ਕਮਿਊਨੀਕੇਟ ਕਰਕੇ ਇਨੀਸ਼ੀਏਟ ਕੀਤਾ ਸੀ। ਤੇ ਬਾਜਵਾ ਸਾਹਿਬ ਆਪਦੀ ਅਹ, ਬੇਗਮਪੁਰਾ ਖਾਲਸਾ ਰਾਜ ਪਾਰਟੀ ਚਲਾ ਰਹੇ ਨੇ, ਜਿਹਦੇ ਵਿੱਚ ਇਹਨਾਂ ਨੇ ਅਨਾਉਂਸ ਕੀਤਾ ਹੈ ਕਿ ਅਨਕੰਡੀਸ਼ਨਲੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਸਪੋਰਟ ਕਰਨਗੇ।
ਟਿਕਟ ਤੇ ਖੜਨਗੇ ਜੀ, ਕੰਮ ਖਤਮ ਕਰੋ ਇਹ।
ਹਾਂਜੀ। ਅਹ ਜਗਬੀਰ ਸਿੰਘ ਸੁੰਗਰਾ ਸ਼ਿੰਗਾਰਾ ਰਾਮ ਸੁੰਗਰਾ ਦੇ ਅਹ, ਬੇਟੇ ਨੇ ਜੀ, ਜਿਨ੍ਹਾਂ ਨੇ ਦੋ ਵਾਰ ਗੜ੍ਹਸ਼ੰਕਰ ਹਲਕੇ ਤੋਂ ਬੀਐਸਪੀ ਤੋਂ ਜਿਹੜਾ ਅਹ, ਦਲਿਤ ਸਮਾਜ ਨੂੰ ਰਿਪਰੈਜ਼ੈਂਟ ਕੀਤਾ ਹੈਗਾ। ਇਹ ਜਲੰਧਰ ਤੋਂ ਕੰਟੈਸਟ ਕਰ ਰਹੇ ਨੇ।
ਬੋਲੇ ਸੋ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਮੁੱਛ ਇਹਨਾਂ ਦੀ ਮੇਰੇ ਵਰਗੀ ਆ।
ਜਗਵੀਰ ਸਿੰਘ ਸੁੰਗੜਾ, ਇਹ ਜਗ ਜਗਬੀਰ ਸਿੰਘ ਸੁਹੰਗੜਾ ਨੇ, ਇਹ ਸ਼ਿੰਗਾਰਾ ਰਾਮ ਸੁਹੰਗੜਾ ਦੇ ਬੇਟੇ ਨੇ ਸੀ, ਐਮਐਲਏ ਸਾਹਿਬ ਜਿਹੜੇ ਸੀ ਗੜ੍ਹਸ਼ੰਕਰ।
ਹੁਣ ਜੇ ਕੋਈ ਸਵਾਲ ਜਵਾਬ ਕੋਈ ਪੁੱਛਣਾ ਹੋਏ ਤਾਂ ਦੱਸ ਦਿਓ।
ਇੱਕ ਮਿੰਟ, ਮੈਂ ਠੀਕ ਕਰਦਾ ਨਾ ਥੋੜੀ ਜਿਹੀ ਤੁਸੀਂ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਵੋਕੇਟ ਸਿਮਰਨਜੀਤ ਸਿੰਘ ਹੋਰਾਂ ਨੇ ਮੇਰੇ ਦਾਦਾ ਜੀ ਬਾਰੇ ਕਹਿ ਦਿੱਤਾ ਕਿ ਉਹ ਏਡੀਸੀ, ਏਡੀਸੀ ਅਸਲ 'ਚ ਮੇਰੇ ਫਾਦਰ ਸਾਹਿਬ ਸੀ, ਉਹ ਰਿਟਾਇਰ ਹੋਏ ਨੇ ਏਡੀਸੀ। ਮੇਰੇ ਦਾਦਾ ਜੀ ਸਰਦਾਰ ਇੰਦਰ ਸਿੰਘ ਜੀ ਬਾਜਵਾ, ਉਹ ਜਦੋਂ ਉੱਨੀ ਸੌ ਵੀਹ 'ਚ ਅਕਾਲੀ ਦਲ ਬਣਿਆ ਤੇ ਉਹ ਸਿਆਲਕੋਟ ਦੇ ਪਹਿਲੇ ਜ਼ਿਲ੍ਹਾ ਜਥੇਦਾਰ ਸੀ ਤੇ ਤਕਰੀਬਨ ਉਹ ਬਾਈ ਸਾਲ ਜ਼ਿਲ੍ਹਾ ਜਥੇਦਾਰ ਰਹੇ। ਇਹ ਮੈਂ ਥੋੜਾ ਜਿਹਾ ਕਰੈਕਟ ਕਰਨਾ ਚਾਹੁੰਦਾ ਸੀ। ਦੂਸਰਾ, ਅਸੀਂ ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਬੇਗਮਪੁਰਾ ਖਾਲਸਾ ਰਾਜ ਪਾਰਟੀ ਜਿਹੜੀ ਹੈ ਉਹ ਕੇਸਗੜ੍ਹ ਸਾਹਿਬ ਵਿਖੇ ਅਰਦਾਸ ਕਰਕੇ ਬਣਾਈ ਹੈ ਤੇ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਜਿਹੜਾ ਹੈ ਉਹ ਅਲਾਇੰਸ ਕੀਤਾ ਹੈ। ਸਾਡੀ ਪਾਰਟੀ ਜਿਹੜੀ ਹੈ ਉਹ ਰਜਿਸਟਰਡ ਨਹੀਂ ਗੀ, ਇਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਿਸ਼ਾਨ ਤੇ ਚੋਣ ਗੁਰਦਾਸਪੁਰ ਤੋਂ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਅਹ ਤੁਸੀਂ ਅਹ, ਜਿਹੜੇ ਤੁਹਾਡੇ ਪਾਰਟੀ ਦੇ ਕੈਂਡੀਡੇਟਸ ਆਏ ਨੇ, ਚਾਹੇ ਲੱਖਾ ਸਿਧਾਣਾ ਆਏ ਨੇ ਜਾਂ ਦੋ ਕੈਂਡੀਡੇਟਸ ਦਾ ਤੁਸੀਂ ਐਲਾਨ ਕੀਤਾ ਤੇ ਅੰਮ੍ਰਿਤਪਾਲ ਵਾਲਾ ਤੁਸੀਂ ਕਿਹਾ ਕਿ ਤੁਸੀਂ ਹਮਾਇਤ ਕਰ ਰਹੇ ਹੋ, ਤਾਂ ਇਹਦੇ ਵਿੱਚ ਇਹ ਕਿਉਂ ਹੈ ਕਿ ਜਿਹੜੇ ਇਹ ਸਾਰੇ ਕੈਂਡੀਡੇਟਸ ਨੇ, ਤੁਸੀਂ ਇਹਨਾਂ ਨੂੰ ਅਪੀਲ ਕੀਤੀ ਕਿ ਤੁਹਾਡੀ ਪਾਰਟੀ 'ਚ ਸਿੱਧੇ ਤੌਰ ਤੇ ਸ਼ਾਮਲ ਹੋ ਜਾਣ, ਕਿਉਂਕਿ ਉਹ ਤੁਹਾਡੀ ਹਮਾਇਤ ਵੀ ਲੈ ਰਹੇ ਨੇ, ਕੁਝ ਕੈਂਡੀਡੇਟ ਤੁਹਾਡੇ ਨਿਸ਼ਾਨ ਤੇ ਵੀ ਲੜ ਰਹੇ ਨੇ, ਕੁਝ ਇੰਡੀਪੈਂਡੈਂਟ ਵੀ ਲੜ ਰਹੇ ਨੇ, ਪਰ ਉਹ ਤੁਹਾਡੇ ਨਾਲ ਨਹੀਂ ਆ ਰਹੇ, ਇਹਦੀ ਕੀ ਵਜ੍ਹਾ? ਪਾਰਟੀ ਦੇ ਵਿੱਚ।
ਇਹਦੀ ਵਜ੍ਹਾ ਇਹ ਹੈ ਕਿ ਸਰਦਾਰ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਹੈ। ਉਹਨਾਂ ਨੇ ਅਨਾਉਂਸ ਕੀਤਾ, ਉਹਨਾਂ ਦੇ ਵਾਰਸਾਂ ਨੇ, ਕਿ ਉਹ ਆਜ਼ਾਦ ਕੈਂਡੀਡੇਟ ਲੜਨਗੇ। ਤੇ ਹੁਣ ਜੇ ਮੈਂ ਕਹਿ ਕਿ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੜਨਗੇ ਤੇ ਕੱਲ੍ਹ ਨੂੰ ਕਹਿ ਦੇਣ ਅਸੀਂ ਇਹੋ ਜਿਹੀ ਗੱਲ ਨਹੀਂ ਕੀਤੀ, ਤਾਂ ਫਿਰ ਸਾਡੀ ਬੇਇੱਜ਼ਤੀ ਤਾਂ ਹੋ ਜੂਗੀ। ਸੋ ਮੇਰਾ ਮਤਲਬ, ਜੇ ਉਹਨਾਂ ਦੇ ਪਰਿਵਾਰ ਨੇ ਕਿਹਾ ਕਿ ਅਸੀਂ ਆਜ਼ਾਦ ਕੈਂਡੀਡੇਟ ਖੜਨਾ, ਇਸ ਕਰਕੇ ਅਸੀਂ ਕਿਹਾ ਕਿ ਅਸੀਂ ਉਹਨਾਂ ਦੀ ਪੂਰੀ ਸਪੋਰਟ ਕਰਦੇ ਹਾਂ, ਪਰ ਜੇ ਉਹਨਾਂ ਦੀ ਟਿਕਟ ਨਾ ਮਨਜ਼ੂਰ ਹੋਈ ਇਲੈਕਸ਼ਨ ਕਮਿਸ਼ਨ ਤੋਂ, ਉਸ ਤੋਂ ਬਾਅਦ ਸਾਡੇ ਬਲੇਰ ਸਾਹਿਬ ਜਿਹੜੇ ਮੇਰੇ ਸੱਜੇ ਪਾਸੇ ਬੈਠੇ ਹੈ, ਇਹ ਉਹਨਾਂ ਦੀ ਥਾਂ ਉੱਥੇ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੜਨਗੇ।
What about other candidates, ਜਿਹੜੇ ਦੂਜੇ ਕੈਂਡੀਡੇਟਸ ਨੇ, ਜਿਵੇਂ ਲੱਖਾ ਸਿਧਾਣਾ ਹੈ ਜਾਂ ਜਿਹੜੇ ਦੋ ਕੈਂਡੀਡੇਟ?
ਉਹ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੜ ਰਹੇ ਹੈ।
ਬਾਦ ਸਾਹਿਬ, ਅਕਾਲੀ ਦਲ ਦੇ ਵੱਲੋਂ ਕਿਹਾ ਕਿ ਅਕਾਲੀ ਦਲ ਤੇ ਲਗਾਤਾਰ ਚਰਚਾ ਸੀ ਕਿ ਅਕਾਲੀ ਦਲ ਆਪਣਾ ਉਮੀਦਵਾਰ ਖਡੂਰ ਸਾਹਿਬ ਤੋਂ ਨਹੀਂ ਉਤਾਰੂਗਾ। ਇਸ ਚਰਚਾ ਦੇ ਵਿਚਕਾਰ ਜਦੋਂ ਅੱਜ ਅੰਮ੍ਰਿਤਪਾਲ ਦਾ ਕੱਲ ਕੈਂਡੀਡੇਟ ਦੇ ਵਜੋਂ ਅਨਾਉਂਸਮੈਂਟ ਹੁੰਦੀ ਹੈ ਤੇ ਉਹਨਾਂ ਨੇ ਆਪਣਾ ਉਮੀਦਵਾਰ ਉਤਾਰਿਆ, ਵਿਰਸਾ ਸਿੰਘ ਵਲਟੋਹਾ ਅੰਮ੍ਰਿਤਪਾਲ ਹੋਰਾਂ ਦੇ ਖਿਲਾਫ ਖਡੂਰ ਸਾਹਿਬ ਤੋਂ ਚੋਣ ਲੜਨ ਜਾ ਰਹੇ ਨੇ।
ਇਹ ਬਾਦਲ ਸਾਹਿਬ ਕਦੇ ਵੀ ਪੰਥ ਦੇ ਨਾਲ ਨਹੀਂ ਚੱਲੇ। ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਬਲੂ ਸਟਾਰ ਕਰਾਇਆ, ਇਹ ਸਾਰੇ ਲੌਂਗੋਵਾਲ, ਬਾਦਲ, ਇਹ ਸਾਰੇ ਉਹਦੇ ਮੁਲਜ਼ਮ ਹੈਗੇ ਹੈ। ਇਹਨਾਂ ਨੇ ਦਰਬਾਰ ਸਾਹਿਬ ਦੇ ਉੱਤੇ ਇੰਦਰਾ ਗਾਂਧੀ ਤੇ ਬੀਜੇਪੀ ਦੇ ਨਾਲ ਰਲ ਕੇ ਅਟੈਕ ਕਰਾਇਆ, ਮਿਲਟਰੀ ਅਟੈਕ, ਤੇ ਬਰਗਾੜੀ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਵਾਈਆਂ। ਤਿੰਨ ਸੌ ਅਠਾਈ ਮਹਾਰਾਜ ਦੇ ਸਰੂਪ ਐਸਜੀਪੀਸੀ ਦੇ ਗੁੰਮ ਕਰਵਾਤੇ ਹੈ, ਵੇਚਤੇ ਹੈ। ਚੌਦਾਂ ਸਾਲਾਂ ਤੋਂ ਜਿਵੇਂ ਮਹੰਤ ਬੈਠਦੇ ਹੁੰਦੇ ਸੀਗੇ ਗੁਰਦੁਆਰਿਆਂ ਦੇ ਉੱਤੇ, ਇਹ ਉਸੇ ਤਰ੍ਹਾਂ ਚੌਦਾਂ ਸਾਲ ਐਸਜੀਪੀਸੀ ਦੇ ਉੱਤੇ ਬੈਠੇ ਹੈ ਤੇ ਕਾਨੂੰਨ ਦੇ ਮੁਤਾਬਕ ਉਹਦੇ ਇਲੈਕਸ਼ਨ ਹੀ ਨਹੀਂ ਕਰਾ ਕਰਾ ਰਹੇ। ਇਹ ਬਿਲਕੁਲ ਪੰਥ ਦੇ ਉਲਟ ਹੋਏ ਹੋਏ ਹੈ। ਇਹਨਾਂ ਨੇ ਢੀਂਡਸਾ ਸਾਹਿਬ ਦੇ ਨਾਲ ਵੀ ਬਹੁਤ ਬੇਈਮਾਨੀ ਕੀਤੀ ਹੈ। ਜਿਹੜਾ ਵੀ ਇਹਨਾਂ ਦੇ ਨਾਲ ਰਲਦਾ, ਸਰਦਾਰ ਸੁਖਬੀਰ ਸਿੰਘ ਦੇ ਨਾਲ, ਉਹਦੇ ਨਾਲ ਹੁੰਦੀ ਹੈ ਬੇਈਮਾਨੀ। ਤੇ ਮੈਨੂੰ ਵੀ ਬਿਠਾਉਣ ਆਏ ਸੀਗੇ ਜਦੋਂ ਮੈਂ ਐਮਪੀ ਦੇ ਇਲੈਕਸ਼ਨ, ਬਾਈ ਇਲੈਕਸ਼ਨ ਦੇ ਵਿੱਚ ਜਿੱਤ ਕੇ ਇੱਥੇ ਬੈਠਾ, ਪਰ ਮੈਂ ਕਿਹਾ ਕਿ ਇਹ ਮੇਰੀ ਪਾਰਟੀ ਨੇ ਟਿਕਟ ਦਿੱਤੀ ਹੈ, ਮੈਂ ਨਹੀਂ ਬੈਠ ਸਕਦਾ। ਜਦੋਂ ਇਹ ਨਿਰਾਸ਼ ਹੋ ਕੇ ਬਾਹਰ ਚਲੇ ਗਏ ਤੇ ਮੈਨੂੰ ਮੇਰੇ ਸਪੋਰਟਰਸ ਨੇ ਕਿਹਾ ਕਿ ਸਿਮਰਨਜੀਤ ਸਿੰਘ ਮਾਨ, ਜੇ ਇਹ ਲੋਕ ਤੁਹਾਨੂੰ ਸਪੋਰਟ ਕਰ ਦਿੰਦੇ, ਆਪਣਾ ਕੈਂਡੀਡੇਟ ਨਾ ਖੜਾ ਕਰਦੇ, ਤਾਂ ਤੁਹਾਨੂੰ ਜ਼ੀਰੋ ਵੋਟ ਪੈਣੀ ਸੀ।
Subscribe to One India channel and never miss an update.